ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਰਹਿ ਗਈ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਰਹਿ ਗਿਆ, ਇਧਰ ਆਕਲ ਜਲਾਲ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਦੋ ਢਾਈ ਘੰਟੇ।
ਠੀਕ ਆ।
ਹਾਂ, ਜੇਰ ਪੈ ਗਈ।
ਜੇਰ ਆ ਪਈ ਆ ਬੱਠਲ ਚ ਕੰਪਲੀਟ ਆ। ਤੇ ਬੱਚਾ ਕੀ ਦੇਤਾ ਇਹਨੇ?
ਪਿੱਛੇ ਵੱਛੀ ਹੈ ਜਰਸੀ ਦੀ।
ਬੱਚੀ ਬੜੀ ਚੰਗੀ ਹੈ ਨਾ?
ਹਾਂ, ਬਹੁਤ ਸੋਹਣੀ ਹੈ ਜੀ, ਕੰਨ ਨਿੱਕਾ ਨਿੱਕਾ ਕੰਨ ਆ ਵੇਖੋ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਹੈ।
ਕਹਿੰਦੇ ਸੀ ਟੀਕਾ ਚੰਗਾ ਭਰਾ ਵਾ ਸਾਡਾ ਜੀ।
ਠੀਕ ਆ ਬਾਈ।
ਹਾਂਜੀ।
ਹੂੰ, ਫੇਸ ਦੇਖਣਾ ਬੱਚੇ ਦਾ, ਕਿਆ ਬਾਤ ਆ ਬਾਈ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਹਾਂ, ਬਹੁਤ ਸੋਹਣਾ ਪਿਆਰਾ ਜੀ। ਤਿਆਰ ਹੋ ਜਾਣਾ।
ਬੈੜ ਵੀ ਖੈਰ ਚੰਗੀ ਆ।
ਬਾਕੀ ਸਹੀ ਉਹ ਹਿਮਾਚਲ ਵਾਲਾ ਬੱਚਾ ਨਹੀਂ ਕਿਸੇ, ਆਪਣੇ ਪੰਜਾਬ ਵਾਲਾ ਬੱਚਾ ਹੀ ਲੱਗਦਾ ਜੀ।
ਹੂੰ, ਸਹੀ ਆ ਬਾਈ, ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਉਹਨੇ ਉਹ ਨਿੱਕੀਆਂ ਹੀ ਹੁੰਦੀਆਂ, ਪਲੀ ਵੀ ਆ। ਹਾਂਜੀ, ਬਹੁਤ ਸੋਹਣਾ ਜੀ।
ਬਾਈ ਚਵਾਈ ਚੁਈ ਕਿਵੇਂ ਆ?
ਬਹੁਤ ਹੀ ਸੋਹਣੀ ਹੈ ਜੀ, ਮੋਟੀ ਧਾਰ, ਪਹਿਲਾਂ ਹੀ ਮਾਰ ਦੇਣਾ ਧਾਰਾਂ ਆਪਾਂ, ਕੋਈ ਚੱਕਰ ਨਹੀਂ।
ਠੀਕ, ਥਣ ਹੀ ਦੱਸਦਾ ਯਾਰ।
ਬਿਨਾਂ ਬੱਚੇ ਛੱਡੇ ਤੋਂ ਇੰਨੀ ਠੰਡੀ ਜੈਲੀ ਆਈ ਲੈ।
ਹੂੰ, ਲੈ ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਉਣ ਦੀ ਲੋੜ, ਜਿਵੇਂ ਮਰਜ਼ੀ ਬਹਿ ਜਾਓ।
ਵਰਦੀ ਆ ਬਈ ਯਾਰ, ਜਿੰਨੀ ਕਹਦੇ ਲੈ।
ਚੋਣ ਦੇਖੋ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਬਾਹਲੀ ਆ ਅੱਧਾ ਥਾਂ ਨੱਪੀ ਆ ਨਾ ਬਈ, ਜੇ ਫੁੱਲ ਨੱਪਦੇ ਆ ਤਾਂ ਇੱਥੇ ਆ ਲੈ। ਲੈ
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ, ਬਾਹਲਾ ਚੰਗਾ ਚੋਣ
ਠੰਡੀ ਬਾਹਲੀ ਕਰਮ ਵਾਲੀ ਆ, ਵੇਖ ਲੋ, ਨਿਆਣਾ ਵੀ ਲੈਂਦੀ ਆ।
ਸੱਚੀ ਬਾਈ। ਬਾਈ ਗੁੱਤੀਆਂ ਪੱਟਣ ਵਾਲਾ ਕੰਮ ਆ, ਟੋਆ ਪੱਟਤਾ, ਗੁੱਤੀ ਨਹੀਂ ਟੋਆ ਹੀ ਪੱਟਦਾ।
ਗੁੱਤੀ ਪੱਟਤੀ ਬਾਈ, ਆਹ ਟੋਆ ਪੱਟਤਾ ਲੈ।
ਹੂੰ ਹੂੰ ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ।
ਬਾਹਲੀ ਸੋਹਣੀ ਚਵਾਈ ਲੱਗੀ, ਥਾਂ ਦੀ ਕੁਆਲਿਟੀ ਸੋਹਣੀ ਹੈ। ਨਹੀਂ
ਲੇਵਾ ਦੇਖੋ ਕਮਾਲ, ਕਿੰਨਾ ਕੁ ਬਾਹਲਾ ਬੂਲਾ ਕੱਢਿਆ ਬਾਈ ਨੇ।
ਦੁੱਧ ਕੱਢਤਾ ਜੀ ਤਿੰਨ ਕਿਲੋ ਬੋਲਾ ਕੱਢਿਆ।
ਓਕੇ ਠੀਕ ਆ ਬਾਈ, ਬਰੀਡ ਬਹੁਤ ਆ ਬੈਠ ਤੇ।
ਹਾਂਜੀ ਹਾਂ, ਬਰੀਡ ਬਹੁਤ ਹੈ, ਜਾਤ ਕੁਆਲਿਟੀ ਵਾਲੀ ਹੈ। ਬਾਕੀ ਬਰੀਕੀ ਤੇ ਜਿਹੜੀ ਗੱਲ ਆ, ਦੁੱਧ ਵਾਲੀ ਹੈ ਬੱਚੀ, ਦੁੱਧ ਬਾਈ ਵੀਹ ਬਾਈ ਕਿਲੋ ਆਰਾਮ ਨਾਲ ਪਿਆਉਣਾ ਨਹੀਂ, ਵੱਧ ਪੈ ਤਾਂ ਵੱਧ ਪੈ ਜੇ।
ਹੂੰ, ਬਰੀਕੀ ਨਾ। ਹੂੰ, ਠੀਕ ਹੈ ਬਾਈ।
ਪਿਛਲੇ ਦਾ ਕਿਹਾ ਹੋਇਆ ਕਿ ਅਠਾਰਾਂ ਲੀਟਰ ਚੋਇਆ ਹੋਇਆ ਇਹਦਾ।
ਹੂੰ, ਗੱਲਾਂ ਸਾਰੀਆਂ ਹੀ ਓਕੇ ਆ।
ਹਾਂਜੀ ਹਾਂਜੀ।
ਬੱਚਾ ਬੱਚੀ ਦੇਤੀ, ਜੇਰ ਬਾਈ ਬੱਠਲ ਚ ਪਾਈ ਬੈਠਾ, ਚੋਣ ਇੱਕ ਨੰਬਰ ਆ, ਥਣ ਇੱਕ ਨੰਬਰ ਆ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ ਨਹੀਂ ਸਹੀ ਗੱਲ, ਥਾਂ ਬਹੁਤ ਸੋਹਣਾ ਹੀ ਬਾਈ ਯਾਰ।
ਲੈ ਪੂਰੀ ਵਿੱਥੀ ਦੇ ਕੱਲਾ ਕੱਲਾ ਨਾੜਾ ਨੂੜਾ ਫੁੱਲ ਚੰਗੀਆਂ।
ਦੋ ਮਿੰਟ ਕਿਹੜਾ ਨਾ ਲੱਗਣ ਖਾਲੀ ਕਰਨ ਦੀ।
ਹਾਂ ਸਹੀ ਗੱਲ ਆ ਬਾਈ, ਇਧਰੋਂ ਵੀ ਲੇਵਾ ਚੈੱਕ ਕਰਵਾ ਲੈ, ਕਿਆ ਬਾਤ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਠੰਡੀ ਜੈਲੀ ਬਹੁਤ ਹੀ ਮੇਨ ਗੱਲ ਜਿਹੜੀ। ਦੁੱਧ ਵੀਹ ਬਾਈ ਕਿਲੋ ਦਾ ਹੱਸ ਕੇ ਪਿਆਊਗੀ।
ਹੂੰ, ਬਰੀਕੀ ਚ ਫੁੱਲ ਆ ਦੁੱਧ, ਹਾਂ ਦੁੱਧ ਵਾਲਾ ਪੀਸ ਆ ਬਾਈ, ਤੇ ਸੂਈ ਸਵਾਈ ਆ, ਬੱਚਾ ਬੱਚੀ ਤੇ ਜੇਰ ਬਾਈ।
ਹਾਂ, ਬਰੀਕ ਆਈ ਗਾੜ ਜਿਹੜੀ ਗੱਲ ਆ। ਬਾਕੀ ਸ਼ਹਿਣਿੰਗ ਸੁਣਨ ਪਿੰਡੇ ਤੇ ਵੇਖ ਲਓ ਕਿੰਨੀ ਸੋਹਣੀ ਹੈ।
ਹਾਂ ਲੇਵਾ ਦੇਖੋ ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ ਆ ਬਾਈ, ਤੋਰਾ ਵੀ ਇੱਕ ਨੰਬਰ ਆ, ਬਰੀਡ ਵੀ ਇੱਕ ਨੰਬਰ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਤਾਂ ਬਾਈ ਪਝੱਤਰ ਕਰਾਂਗੇ, ਪਰ ਅਠਾਹਠ ਹਜ਼ਾਰ ਦੀ ਦੇ ਦਾਂਗੇ ਆਪਾਂ।
ਮੁੱਲ ਕਰਾਉਣਾ ਬਾਈ ਕਹਿੰਦਾ ਪਝੱਤਰ ਕਰਾ ਲਓ, ਅਠਾਹਠ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਮੁੱਲ ਜਮਾਂ ਜਾਇਜ਼ ਹੀ ਰੱਖਿਆ ਬਾਈ ਨੇ, ਲੈਣ ਦੇਣ ਵਾਲਾ ਰੇਟ ਰੱਖਿਆ। ਵੈੜ ਚੰਗੀ ਆ ਬਾਈ, ਆਪ ਹੀ ਮੂੰਹੋਂ ਬੋਲਦੀ ਆ, ਜਿੰਨਾ ਬੋਲਦਾ ਉਹਨਾਂ ਥੋੜਾ ਕਿ ਨਹੀਂ ਬਾਈ।
ਹਾਂਜੀ ਹਾਂਜੀ।
ਹੂੰ, ਲੈ ਦੇਖੋ ਬਰੀਡ, ਕਿਆ ਬਾਤ ਆ ਪੂਰਾ।
ਬਰੀਕ ਪਾਸੇ ਦੁੱਧ ਦਿੰਦਾ ਬਾਈ ਯਾਰ, ਚੰਮ ਵਾਲਾ ਦੁੱਧ ਵੀ ਨਹੀਂ ਦਿੰਦਾ।
ਹੂੰ, ਸਹੀ ਗੱਲ ਆ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਚੋਣ ਚਵਾ ਇੱਕ ਨੰਬਰ।
ਬਾਕੀ ਹੁਣ ਸੂਈ ਵੀ ਕਰਕੇ ਹੁਣ ਪੱਠੇ ਪੁੱਠੇ ਕੱਢੂ, ਖਾਊਗੀ ਤਾਂ ਕੁੱਖ ਚੱਕੂਗੀ ਕਿ ਨਹੀਂ।
ਹੂੰ, ਬਿਊਟੀ ਵੀ ਇੱਕ ਨੰਬਰ,
ਹਾਂ, ਬਹੁਤ ਸੋਹਣਾ ਫੇਸ ਕੁਆਲਿਟੀ, ਬਾਕੀ ਪਤਲੀ ਕਿੰਨੀ ਆ ਅੱਛੀ, ਮੇਨ ਕੁਆਲਿਟੀ ਥਾਂ ਥੂਣ ਦੀ ਵੇਖ ਲਓ।
ਸਹੀ। ਹੂੰ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।